ਕਰੋ ਸਿਆਪਾ, ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! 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 ਕਰੋ ਸਿਆਪਾ, ਹਾਏ ਹਾਏ! ਕਰੋ ਸਿਆਪਾ, ਹਾਏ ਹਾਏ! ਪੰਜਾਬ
ਨਹੀਂ ਚਲੇਗੀ ਧੱਕੇਸ਼ਾਹੀ, ਨਹੀਂ ਚਲੇਗੀ ਧੱਕੇਸ਼ਾਹੀ, ਨਹੀਂ ਚਲੇਗੀ ਧੱਕੇਸ਼ਾਹੀ, ਨਹੀਂ ਚਲੇਗੀ।
ਸਮਰਾਲਾ ਦੇ ਨੇੜਲੇ ਪਿੰਡ ਬਾਲਿਓ ਵਿਖੇ ਕਰੀਬ ਢਾਈ ਸੌ ਏਕੜ ਜ਼ਮੀਨ ਗਲਾਡਾ ਵੱਲੋਂ ਅਕਵਾਇਰ ਕਰਨ ਲਈ ਨੋਟਿਸ ਜਾਰੀ ਕੀਤਾ ਗਿਆ, ਜਿਸ ਦੇ ਚੱਲਦੇ ਕਿਸਾਨਾਂ ਨੇ ਗਲਾਡਾ ਵੱਲੋਂ ਜ਼ਮੀਨਾਂ ਅਕਵਾਇਰ ਹੋਣ ਦੇ ਵਿਰੋਧ 'ਚ ਐਸਡੀਐਮ ਸਮਰਾਲਾ ਨੂੰ ਸਮੂਹ ਪਿੰਡ ਵਾਸੀਆਂ ਨੇ ਮੰਗ ਪੱਤਰ ਸੌਂਪਿਆ। ਅੱਜ ਸਮਰਾਲਾ ਦੇ ਐਸਡੀਐਮ ਦਫ਼ਤਰ ਵਿਖੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਹਰਦੀਪ ਸਿੰਘ ਕਾਦੀਆਂ ਦੀ ਅਗਵਾਈ ਦੇ ਵਿੱਚ ਪਿੰਡ ਬਾਲਿਓ ਦੇ ਕਿਸਾਨਾਂ ਵੱਲੋਂ ਗਲਾਡਾ ਵੱਲੋਂ ਜ਼ਮੀਨ ਅਕਵਾਇਰ ਕਰਨ ਦਾ ਵਿਰੋਧ ਕੀਤਾ ਗਿਆ। ਉਹਨਾਂ ਇਸ ਸੰਬੰਧ ਦੇ ਵਿੱਚ ਐਸਡੀਐਮ ਸਮਰਾਲਾ ਨੂੰ ਮੰਗ ਪੱਤਰ ਵੀ ਦਿੱਤਾ। ਇਸ ਮੌਕੇ ਕਿਸਾਨ ਆਗੂਆਂ ਨੇ ਕਿਹਾ ਕਿ ਉਹ ਕਿਸੇ ਵੀ ਕੀਮਤ ਤੇ ਆਪਣੀ ਜ਼ਮੀਨ ਗਲਾਡਾ ਨੂੰ ਨਹੀਂ ਦੇਣਗੇ।
ਮੈਂ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਕਾਦੀਆਂ, ਲੁਧਿਆਣਾ।
ਦੀਪ ਸਿੰਘ, ਅੱਜ ਐਸਡੀਐਮ ਸਾਹਿਬ ਦਫ਼ਤਰ ਪਹੁੰਚੇ ਹੋ, ਕਿਵੇਂ ਪਹੁੰਚੇ?
ਅੱਜ ਅਸੀਂ ਜਿਹੜਾ ਸਰਕਾਰ ਨੇ ਇੱਕ ਅ, ਫਰਮਾਨ ਜਾਰੀ ਕੀਤਾ ਵੀ ਲੁਧਿਆਣੇ ਜ਼ਿਲ੍ਹੇ ਦੇ ਪੂਰੇ ਪੰਜਾਬ ਦੇ ਵਿੱਚ ਲੱਖਾਂ ਏਕੜ ਜ਼ਮੀਨ ਰਿਕਵਾਇਰ ਕਰ ਰਹੇ, ਜਿਹਦੇ ਵਿੱਚ ਸਾਡੇ ਲੁਧਿਆਣੇ ਜ਼ਿਲ੍ਹੇ ਦੀ ਚੌਵੀ ਹਜ਼ਾਰ ਏਕੜ ਜ਼ਮੀਨ ਰਿਕਵਾਇਰ ਹੋ ਰਹੀ ਆ, ਜਿਹਦੇ ਵਿੱਚੋਂ ਬਲਾਕ ਸਮਰਾਲਾ ਦੇ ਸਾਡੇ ਪਿੰਡ ਬਾਲਿਓਂ ਦੀ ਢਾਈ ਸੌ ਏਕੜ ਜ਼ਮੀਨ ਕਰਨ ਦਾ ਇਹਨਾਂ ਨੇ ਫਰਮਾਨ ਜਾਰੀ ਕੀਤਾ, ਜੋ ਇੱਕ ਸਰਾਸਰ ਧੱਕਾ ਵਾ ਕਿਸਾਨਾਂ ਦੇ ਨਾਲ। ਯਾਰ, ਕਿਸਾਨ ਚਾਹੁੰਦੇ ਨੇ ਵੀ ਅਸੀਂ ਇਹ ਆਪਣੀ ਉਪਜਾਊ ਜਿਹੜੀ ਜ਼ਮੀਨ ਆ ਨਹੀਂ ਦੇਣੀ ਸਰਕਾਰ ਨੂੰ। ਸਰਕਾਰ ਨੂੰ ਨਹੀਂ ਚਾਹੀਦਾ ਵੀ ਉਹ ਧੱਕੇ ਨਾਲ ਰਿਕਵਾਇਰ ਕਰੇ। ਦੂਜੀ, ਕੋਈ ਇਹਨਾਂ ਨੂੰ ਕੋਈ ਆ ਮੁਆਵਜ਼ਾ ਨਹੀਂ ਹੈਗਾ, ਜਿਹਦੇ ਵਿੱਚ ਸਰਕਾਰ ਨੇ ਕਿਹਾ ਸਾਨੂੰ ਹਜ਼ਾਰ ਗਜ ਦਾ ਅਸੀਂ ਇੱਕ ਪਲਾਟ ਦਵਾਂਗੇ ਤੇ ਇੱਕ ਦੁਕਾਨ ਦਵਾਂਗੇ। ਦੇਖੋ, ਜਿਹੜੇ ਬੰਦੇ ਦੇ ਅੱਠ ਜਾਂ ਦਸ ਕਿੱਲੇ ਆ ਗਏ, ਉਹ ਇਹ ਪਲਾਟਾਂ ਨੂੰ ਕੀ ਕਰੂਗਾ? ਜਾਂ ਤਾਂ ਹੋਵੇ ਜੇ ਚਾਰ ਤੋਂ ਪੰਜ ਕਰੋੜ ਰੁਪਈਆ ਇਹ ਕਿੱਲੇ ਦਾ ਦੇਣ, ਅਸੀਂ ਸਾਰੇ ਦੇਣ ਨੂੰ ਤਿਆਰ ਆ, ਜਿਹੜੀ ਸਾਡੀ ਬਾਹਰ ਕਿਤੇ ਜਾ ਕੇ ਪੰਜ ਤੋਂ ਦਸ ਕਿੱਲੇ ਇੱਕ ਕਿੱਲੇ ਦੇ ਬਣ ਸਕਣ। ਪਰ ਜਿਹੜਾ ਇਹ ਸਰਕਾਰ ਕਰ ਰਹੀ ਆ ਬਈ ਇਹ ਸਰਾਸਰ ਧੱਕਾ ਵਾ। ਇਦੋਂ ਪਹਿਲਾਂ ਵੀ ਜਿੰਨੀਆਂ ਜ਼ਮੀਨਾਂ ਰਿਕਵਾਇਰ ਹੋਈਆਂ ਨੇ, ਜਗਰਾਵਾਂ ਜਾ ਕੇ ਦੇਖ ਲਿਓ, ਨਾਨਕਸਰ ਗੁਰਦੁਆਰੇ ਦੇ ਕੋਲ ਇਹਨਾਂ ਦੀ ਸਰਕਾਰ ਦੀ ਰਿਕਵਾਇਰ ਕੀਤੀ ਹੋਈ ਆ। ਉੱਥੇ ਖੰਭੇ ਲੱਗੇ ਹੋਏ ਨੇ, ਸਾਰੇ ਅਪਰੂਵਡ ਆ। ਉੱਥੇ ਕ- ਘਾਹ ਉੱਗੇ ਹੋਏ ਨੇ, ਸਭ ਕੁਝ। ਉੱਥੇ ਕੋਈ ਕਿਸੇ ਨੇ ਰਹਿ- ਰਿਹਾਇਸ਼ੀ ਹੋਇਆ ਨਹੀਂ ਹੈਗਾ ਤੀਹ ਸਾਲ ਤੋਂ। ਜੇ ਆਪਾਂ ਉੱਨੀ ਸੌ ਇਕਿਆਸੀ ਤੋਂ ਲਾਈਏ, ਜਿਹੜਾ ਬੁਰਾ ਦੌਰ ਗੁਜ਼ਰਿਆ ਪੰਜਾਬ ਦੇ ਉੱਤੇ, ਤੁਸੀਂ ਲੁਧਿਆਣਾ ਲਾ ਲਓ ਵੀ ਕਿੰਨਾ ਕੁ ਡਿਵੈਲਪਮੈਂਟ ਹੋਈ ਆ। ਜਿਹੜਾ ਇਹ ਉੱਤੇ ਜਗਰਾਵਾਂ ਤੱਕ ਰਿਕਵਾਇਰ ਕਰਨ ਨੂੰ ਫਿਰਦੇ ਨੇ, ਹੁਣ ਉਹਦੇ ਵਿੱਚ ਇਹ ਕੀ ਕਰ ਰਹੇ? ਆਬਾਦੀ ਕਿੱਥੇ ਤੱਕ ਵੱਧ ਜਾਊਗੀ? ਆਪਾਂ ਜਾਂ ਸਮਰਾਲਾ ਜਾਂ ਮਾਛੀਵਾੜਾ ਏਰੀਆ ਲਾਈਏ, ਮੇਰੇ ਹਿਸਾਬ ਨਾਲ ਤੀਹ ਸਾਲ ਦੇ ਵਿੱਚ ਸਾਡੇ ਆਹ ਹੀ ਪਲਾਟ ਹਜੇ ਕਵਰ ਨਹੀਂ ਹੋਏ। ਜਿਹੜਾ ਢਾਈ ਸੌ ਏਕੜ ਇਹ ਕਰਨ ਨੂੰ ਫਿਰਦੇ ਨੇ, ਉੱਥੇ ਇੱਕ ਕਿਸਾਨਾਂ ਦਾ ਉਜਾੜਾ ਕਰਨ ਦੀ ਸਰਕਾਰ ਦੀ ਵੱਡੀ ਸਾਜ਼ਿਸ਼ ਆ।
ਤੇ ਸਰਪੰਚ ਆ ਪਿੰਡ ਬਾਲਿਓ ਤੋਂ ਜੀ।
ਤੇ ਅੱਜ ਪਹੁੰਚੇ ਹੋ ਇੱਥੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜਿਹੜੇ ਸਾਡੇ ਪਿੰਡ ਦੀ ਨਾ, ਬਾਲਿਓ ਪਿੰਡ ਦੀ ਢਾਈ ਸੌ ਏਕੜ ਜ਼ਮੀਨ ਅਕਵਾਇਰ ਕਰਨੀ ਆ ਗਲਾਡਾ ਨੇ, ਸਰਕਾਰ ਵੱਲੋਂ ਹੋਈ ਆ, ਉਹਦੇ ਵਿੱਚ ਅਸੀਂ ਅਸਹਿਮਤੀ ਪੱਤਰ ਦੇਣ ਆਏ ਆ ਜੀ, ਇਤਰਾਜ਼ ਜੀ।
ਤੇ ਹੁਣ ਕੀ?
ਐਸਡੀਐਮ ਸਾਹਿਬ ਵੱਲੋਂ ਮੇਰੇ ਖਿਆਲ 'ਚ ਤੁਹਾਡੇ ਜਿਹੜਾ ਅ, ਰਜਿਸਟਰੀ ਨੇ ਉਹਨਾਂ ਉੱਤੇ ਲੋਨ ਦੀ ਗੱਲ
ਸਾਰਾ ਕੁਝ ਹੈ ਜੀ, ਲੋਨ ਤਾਂ ਚਲੋ ਹੋਣਾ ਹੀ ਨਹੀਂ, ਰਜਿਸਟਰੀ ਸਾਰਾ ਕੁਝ ਬੰਦ ਕਰਤਾ ਜੀ, ਸਾਨੂੰ ਜਮਾਬੰਦੀ ਤੱਕ ਵੀ ਨਹੀਂ ਦੇ ਰਹੇ।
ਕੋਈ ਵੀ ਪਿੰਡ ਦਾ ਬੰਦਾ ਜਿਹੜਾ ਹੈਗਾ ਵੀ ਇਹ ਆਪਣੀ ਜ਼ਮੀਨ ਦੇਣ ਨੂੰ ਤਿਆਰ ਨਹੀਂ ਹੈਗਾ?
ਨਹੀਂ ਨਹੀਂ, ਸਾਰਾ ਸਾਰਾ ਪਿੰਡ ਸਾਡੇ ਨਾਲ ਆ ਜੀ। ਸਾਰੇ ਪਿੰਡ ਨੇ ਸਹਿਮਤੀ ਪੱਤਰ ਇਤਰਾਜ਼ ਕਰਿਆ ਵੀ ਕਿਸੇ ਨੇ ਨਹੀਂ ਦੇਣੀ ਜੀ।
ਕਿੰਨੇ ਏਕੜ ਜ਼ਮੀਨ ਹੈ?
ਇਹ ਢਾਈ ਸੌ ਏਕੜ ਜ਼ਮੀਨ ਆ ਜੀ।
ਕਿਵੇਂ ਦੇਖਦੇ ਇਸ ਫੈਸਲੇ ਨੂੰ ਸਰਕਾਰ ਦੇ?
ਸਰਕਾਰ ਦਾ ਫੈਸਲਾ ਗਲਤ ਹੈ ਜੀ, ਧੱਕਾ ਹੀ ਕਰਦੀ ਆ ਕਿਸਾਨਾਂ ਨਾਲ।
ਜੇ ਸਰਕਾਰ ਵੱਲੋਂ ਧੱਕਾ ਕੀਤਾ ਜਾਊਗਾ ਤਾਂ ਫਿਰ ਵਿਰੋਧ?
ਅਸੀਂ ਵਿਰੋਧ ਕਰਾਂਗੇ ਜੀ, ਜਿੱਥੋਂ ਤੱਕ ਹੋਇਆ ਸਾਤੋਂ ਵਿਰੋਧ ਕਰਾਂਗੇ, ਮਰਾਂਗੇ, ਸਾਰਾ ਕੁਝ ਕਰਾਂਗੇ ਜੀ।
ਕਰਨਾ ਪਿਆ ਜੀ।
ਮੇਰਾ ਨਾਮ ਜੀ ਸ਼ਿੰਗਾਰਾ ਸਿੰਘ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਤੁਹਾਡੀ ਜ਼ਮੀਨ ਅਕਵਾਇਰ?
ਅਸੀਂ ਕਹਿੰਦੇ ਹਾਂ ਜੀ, ਜਿਹੜੀ ਸਾਡੀ ਜ਼ਮੀਨ ਅਕਿਉਰ ਕਰ ਰਹੇ ਨੇ ਇਹ ਇਹ ਸਰਾਸਰ ਧੱਕਾ, ਪੰਜਾਬ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ ਜੀ। ਅਸੀਂ ਮਰਾਂਗੇ, ਮਾਰਾਂਗੇ, ਜੋ ਵੀ ਕੁਝ ਹੋਊਗਾ ਅਸੀਂ ਕਰਾਂਗੇ, ਅਸੀਂ ਜ਼ਮੀਨ ਨਹੀਂ ਦੇਵਾਂਗੇ।
ਕਿੰਨੀ ਕੁ ਜ਼ਮੀਨ ਆ ਜਿਹੜੀ
ਇਹ ਸਾਡੀ ਢਾਈ ਸੌ ਏਕੜ ਜ਼ਮੀਨ ਆ ਜੀ।
ਤੁਹਾਡੇ
ਤੁਹਾਡੀ ਗੱਲ ਕਰੀਏ ਤਾਂ ਤੁਹਾਡੀ ਕਿੰਨੇ ਏਕੜ?
ਸਾਡੇ ਹਿੱਸੇ ਦੀ ਹੈਗੀ ਹੈ ਜੀ ਸਾਢੇ ਸੱਤ ਕਿੱਲੇ।
ਸਾਰੀ ਵਿੱਚ ਆ ਰਹੀ ਹੈ?
ਹਾਂਜੀ, ਵਿੱਚ ਆ ਰਹੀ ਹੈ।
ਜੇ ਧੱਕੇਸ਼ਾਹੀ ਤੇ ਉਤਰੀ ਸਰਕਾਰ ਤਾਂ ਫਿਰ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਧੱਕਾ ਮਰਾਂਗੇ ਜੀ, ਸਾਡਾ ਸਾਰਾ ਕੁਝ ਦੇਖਿਆ ਹੋਇਆ, ਜਿਹੜਾ ਕੋਈ ਅਸੀਂ ਆਪਣਾ ਕਰਾਂਗੇ।
ਸਰਕਾਰ ਤਾਂ ਕਹਿ ਰਹੀ ਹੈ ਚੰਗਾ ਮੁਆਵਜ਼ਾ ਦਿੱਤਾ ਜਾਣਾ।
ਮੁਆਵਜ਼ਾ ਕਿੱਥੇ ਦਿੰਦੇ ਨੇ ਜੀ ਉਹ? ਮੁਆਵਜ਼ਾ ਕੋਈ ਮੁਆਵਜ਼ਾ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ, ਇਹ ਤਾਂ ਧੱਕੇ ਨਾਲ ਕਰ ਰਹੇ ਨੇ ਜੀ।
ਤੁਸੀਂ ਆਲਾ ਅਧਿਕਾਰੀ ਨੂੰ?
ਸਾਡੀ ਉਪਜਾਊ ਜ਼ਮੀਨ ਆ ਜੀ ਇਹ, ਪਾਣੀ ਵੀ ਸਹੀ ਆ, ਸਾਰਾ ਕੁਝ ਸਾਡੇ ਸਹੀ ਆ।
ਜਿਵੇਂ ਤੁਹਾਡੇ
ਜਿੱਥੇ ਜਿਨ੍ਹਾਂ ਨੇ ਕਰਨੀ ਆ ਰਿਕੇਅਰ, ਪਹਾੜੀਆਂ 'ਚ ਬਥੇਰੀ ਜ਼ਮੀਨ ਪਈ ਆ, ਉੱਥੇ ਜਾ ਕੇ ਕਰ ਲੈਣ, ਜਿਹੜੇ ਜਿਹੜੇ ਬਿਠਾਉਣਾ ਇਹਨਾਂ ਨੇ ਕੋਈ ਬਸਾਉਣੇ ਨੇ।
ਇਸ ਮਾਮਲੇ 'ਚ ਪਹਿਲਾਂ ਆਲਾ ਅਧਿਕਾਰੀ ਨੂੰ ਵੀ ਕਿਸੇ ਨੂੰ ਮਿਲੇ ਸੀ?
ਅਸੀਂ ਜਾਏ ਆਏ ਆ ਜੀ, ਅਸੀਂ ਗਲਾਡਾ ਦਫ਼ਤਰ ਵੀ ਜਾਏ ਆਏ ਆ।
ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਨੇ ਉਹਨਾਂ ਨੂੰ ਮੰਗ ਪੱਤਰ ਦੇ ਕੇ ਆਏ ਆ।
ਪਰ ਸਰਕਾਰ ਤਾਂ ਕਹਿੰਦੀ ਸੀ ਕੋਈ ਧੱਕੇ ਨਾਲ ਜ਼ਮੀਨ ਅਕਵਾਇਰ ਨਹੀਂ ਕੀਤੀ ਜਾਵੇਗੀ, ਜੋ ਮਰਜ਼ੀ।
ਇਹਨਾਂ ਨੇ ਤਾਂ ਸਾਡੇ ਸਭ ਕਾਸੇ ਤੇ ਰੋਕ ਲਾਤੀ।
ਜਿਵੇਂ
ਅਸੀਂ ਉੱਥੇ ਨੰਬਰ ਵੀ ਨਹੀਂ, ਆਪਣੀ ਫਰਦ ਵੀ ਨਹੀਂ ਲੈ ਸਕਦੇ ਜੀ।
ਧੱਕਾ ਕਰ ਰਹੀ ਹੈ ਸਰਕਾਰ।
ਧੱਕਾ ਕਰ ਰਹੀ ਆ ਜੀ ਸਰਕਾਰ।
ਠੀਕ, ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹੈਗਾ?
ਅਸੀਂ ਚਾਹੁੰਦਾ ਕਹਿਣਾ ਚਾਹੁੰਦੇ ਆ ਜੀ, ਜਿਹੜੀ ਸਾਡੇ ਪਿੰਡ ਦੀ ਢਾਈ ਸੌ ਏਕੜ ਜ਼ਮੀਨ ਰਿਕਵਾਇਰ ਕਰ ਰਹੀ ਹੈ ਸਰਕਾਰ, ਸਾਡਾ ਪਿੰਡ ਬਿਲਕੁਲ ਇਸ ਜ਼ਮੀਨ ਨੂੰ ਦੇਣ ਨੂੰ ਤਿਆਰ ਨਹੀਂ, ਕਿਉਂਕਿ ਜਦੋਂ ਸਾਡਾ ਦੇਸ਼ ਭੁੱਖਾ ਮਰ ਰਿਹਾ ਸੀ, ਸਾਡੇ ਬਜ਼ੁਰਗਾਂ ਨੇ ਇੱਥੋਂ ਵੱਡੇ ਵੱਡੇ ਟਿੱਬੇ ਚੱਕ ਕੇ ਜ਼ਮੀਨ ਨੂੰ ਉਪਜਾਊ ਕਰਿਆ ਆ। ਕਿੰਨੀਆਂ ਪੀੜ੍ਹੀਆਂ ਤੋਂ ਸਾਡੇ ਬਜ਼ੁਰਗ ਇਸ ਜ਼ਮੀਨ ਤੋਂ ਆਪਣੇ ਪਰਿਵਾਰ ਪਾਲ ਰਹੇ ਨੇ। ਅੱਜ ਸਾਡੇ ਪਿੰਡ ਨੂੰ ਸਰਕਾਰ ਉਜਾੜਨ ਲੱਗੀ ਆ। ਅਸੀਂ ਬਿਲਕੁਲ ਇਹ ਜ਼ਮੀਨ ਦੇਣੀ ਨਹੀਂ ਹੈ, ਨਾ ਅਸੀਂ ਪੈਸਿਆਂ ਨੂੰ ਵੀ ਨਹੀਂ ਦੇਣ ਨੂੰ ਤਿਆਰ ਹਾਂ। ਠੀਕ ਆ ਵੀ ਜੇ ਕਿਸੇ ਨੂੰ ਭਾ ਵੀਰ ਭਾਈ ਨੂੰ ਲੋੜ ਹੁੰਦੀ ਆ, ਅੱਜ ਬੈਂਕਾਂ ਤੋਂ ਬਥੇਰੇ ਪੈਸੇ ਮਿਲ ਜਾਂਦਾ, ਸਾਰਾ ਕੁਛ ਆ। ਅਸੀਂ ਸਾਡੇ ਬਜ਼ੁਰਗਾਂ ਨੇ ਇਸ ਜ਼ਮੀਨ ਨੂੰ ਉਪਜਾਊ ਕਰਕੇ ਜਦੋਂ ਪੰਜਾਬ ਭਾਰਤ ਦੇਸ਼ ਭੁੱਖਾ ਮਰਦਾ ਸੀ, ਬਾਹਰਲੇ ਦੇਸ਼ਾਂ ਦੇ ਵਿੱਚ ਠੂਠਾ ਫੜ ਕੇ ਫਿਰਦਾ ਸੀ, ਤਾਂ ਸਾਡੇ ਲੋਕਾਂ ਨੇ ਇਸ ਜ਼ਮੀਨ ਚੋਂ ਕਮਾ ਕੇ ਸਰਕਾਰ ਦੀਆਂ ਨਾਸਾਂ ਤੱਕ ਅਨਾਜ ਪਹੁੰਚਾ ਦਿੱਤਾ, ਤਾਂ ਅੱਜ ਸਾਨੂੰ ਉਜਾੜਨ ਲੱਗੇ ਨੇ। ਇਸ ਕਰਕੇ ਸਾਡਾ ਸਾਰਾ ਪਿੰਡ ਕੀ ਇਲਾਕਾ, ਅਸੀਂ ਇਹ ਜ਼ਮੀਨ ਦੇਣ ਨੂੰ ਤਿਆਰ ਨਹੀਂ ਬਿਲਕੁਲ। ਸਾਡੀ ਇਹ ਨਾ ਕਿਸੇ ਵੀ ਕੀਮਤ ਤੇ, ਉਹੀ ਤਾਂ ਹੈ।
ਦੇਖੋ ਸਰ, ਮਾਮਲਾ ਹੈਗਾ ਤੁਹਾਡੇ ਪਿੱਛੇ ਜੇ ਜਿਵੇਂ ਪੁੱਡਾ ਵੱਲੋਂ ਗਲਾਡਾ ਅਧੀਨ ਜਿਹੜੇ ਏਰੀਆ ਆਉਂਦੇ ਨੇ, ਉੱਥੇ ਜਿਹੜੀਆਂ ਨਜਾਇਜ਼ ਕਲੋਨੀਆਂ ਬਣ ਰਹੀਆਂ, ਲੋਕਾਂ ਨੂੰ ਉਹਨਾਂ ਨੂੰ ਨੱਥ ਪਾਉਣ ਲਈ, ਲੋਕਾਂ ਦਾ ਵਧੀਆ ਸਿਹਤ ਸਹੂਲਤਾਂ, ਬੈਟਰ ਫੈਸਿਲਿਟੀ, ਇਨਫਰਾਸਟਰਕਚਰ ਦੇਣ ਦੇ ਨਾਲ ਇਰਾਦੇ ਨਾਲ ਇੱਕ ਲੀਗਲ ਵੇ ਨਾਲ ਲੋਕਾਂ ਨੂੰ ਜਿਹੜਾ ਵਧੀਆ ਸਹੂਲਤਾਂ ਦੇਣ ਦੇ ਨਾਲ ਕਲੋਨੀਆਂ ਡਿਵੈਲਪ ਕੀਤੀਆਂ ਜਾਣੀਆਂ ਸੀਗੀਆਂ। ਉਸੇ ਲੜੀ ਤਹਿਤ ਸਮਰਾਲਾ ਦੇ ਵਿੱਚ ਪਿੰਡ ਬਾਲਿਓ 'ਚ ਢਾਈ ਸੌ ਏਕੜ ਜ਼ਮੀਨ ਜਿਹੜੀ ਐਕਵਾਇਰ ਕੀਤੀ ਜਾਣੀ ਸੀਗੀ। ਮੈਂ ਤਿੰਨ ਚਾਰ ਦਿਨ ਪਹਿਲਾਂ ਪਿੰਡ ਬਾਲਿਓ ਲੋਕਾਂ ਨੂੰ ਇਸ ਸਕੀਮ ਦੇ ਫਾਇਦੇ ਬਾਰੇ ਦੱਸ ਕੇ ਆਇਆ ਸੀਗਾ। ਅੱਜ ਵੀ ਜਦੋਂ ਮੇਰੇ ਕੋਲ ਆਏ ਨੇ, ਮੈਂ ਇਹਨਾਂ ਨੂੰ ਦੱਸਿਆ ਇਹਦੇ ਹਜ਼ਾਰ ਗਜ ਜਿਹੜਾ ਕਿੱਲੇ ਮਗਰ ਤੁਹਾਨੂੰ ਡਿਵੈਲਪ ਲੈਂਡ ਮਿਲਣੀ ਹੈ, ਪੰਜ ਸੌ ਗਜ ਦਾ ਪਲਾਟ, ਤਿੰਨ ਸੌ ਗਜ ਦਾ, ਦੋ ਸੌ ਗਜ ਦਾ, ਅਤੇ ਨਾਲ ਹੀ ਦੋ ਸੌ ਗਜ ਦਾ ਕਮਰਸ਼ੀਅਲ ਸਾਈਟ ਮਿਲਣੀ ਹੈ। ਅੱਜ ਜੇ ਕਮਰਸ਼ੀਅਲ ਸਾਈਟ ਵੀ ਵੇਖਿਆ ਜਾਵੇ ਤਾਂ ਲਗਭਗ ਕਿਤੇ ਵੀ ਤੁਸੀਂ ਉਹਨਾਂ ਦੱਸਿਆ ਜਿਹੜੇ ਬਾਹਰ ਮੇਨ ਰੋਡ 'ਤੇ ਸ਼ੋਰੂਮ ਹੈਗੇ ਨੇ, ਸੌ ਸਵਾ ਸੌ ਗਜ ਦੇ ਹੈਗੇ ਨੇ, ਉਹ ਡੇਢ ਡੇਢ ਕਰੋੜ ਦੇ ਵਿਕਦੇ ਨੇ। ਅਤੇ ਇਹ ਜ਼ਮੀਨ ਜਿਹੜਾ ਨਾ ਦੋ ਸੌ ਗਜ ਦਾ ਸ਼ੋਰੂਮ ਮਿਲਣਾ, ਤੁਸੀਂ ਵੇਖੋ ਅੰਦਾਜ਼ਾ ਲਾ ਲਓ ਦੋ ਕਰੋੜ ਦੇ ਲਗਭਗ ਘੱਟ ਤੋਂ ਘੱਟ ਮੰਨ ਹੀ ਲਈਏ। ਜਦ ਕਿ ਪਿੰਡਾਂ ਦੇ ਵਿੱਚ ਅੱਜ ਵੀ ਜ਼ਮੀਨ ਦਾ ਰੇਟ ਜਿੱਥੇ ਐਕਵਾਇਰ ਕਰ ਰਹੇ ਹਾਂ, ਜੋ ਕਿਸਾਨ ਦੱਸ ਰਹੇ ਸਨ, ਸੱਠ ਤੋਂ ਸੱਤਰ ਲੱਖ ਰੁਪਇਆ ਹੈਗਾ। ਸੋ ਕਮਰਸ਼ੀਅਲ ਜ਼ਮੀਨ ਦੇ ਨਾਲ ਹੀ ਸਿੱਧਾ ਸਿੱਧਾ ਇਹਨਾਂ ਨੂੰ ਲਗਭਗ ਕਰੋੜ ਤੋਂ ਉੱਪਰ ਦਾ ਫਾਇਦਾ ਹੈਗਾ। ਹਾਂ, ਕੁਝ ਸਮੇਂ ਦਾ ਇਹਨਾਂ ਨੂੰ ਸਟਾਰਟ 'ਤੇ ਜਿਹੜਾ ਹੈਗਾ ਵੀ ਖੇਤੀ ਨਹੀਂ ਹੋਏਗੀ, ਪਰ ਉਹਦੇ ਵਿੱਚ ਵੀ ਸਰਕਾਰ ਤੀਹ ਹਜ਼ਾਰ ਰੁਪਇਆ ਪਰ ਕਿੱਲਾ ਇਹਨਾਂ ਨੂੰ ਜਿਹੜਾ ਉਹ ਠੇਕੇ ਦੇ ਤੌਰ 'ਤੇ ਦੇ ਰਹੀ ਹੈ, ਜਿਵੇਂ ਕਹਿ ਲਓ। ਇਸ ਤੋਂ ਇਲਾਵਾ ਹਜ਼ਾਰ ਗਜ ਦਾ ਜਿਹੜਾ ਰੈਜ਼ੀਡੈਂਸ਼ੀਅਲ ਪਲਾਟ ਮਿਲਣਾ ਵੇ, ਕਿਸਾਨ ਭਰਾ ਉਹ ਵੇਚ ਕੇ ਆਪਣਾ ਰਹਿ ਸਕਦੇ ਨੇ, ਚੰਗਾ ਬਿਹਤਰ ਘਰ ਬਣਾ ਸਕਦੇ ਨੇ, ਜਾਂ ਵੇਚ ਕੇ ਕਿਤੇ ਹੋਰ ਨਵੀਂ ਜ਼ਮੀਨ ਵੀ ਲੈ ਸਕਦੇ ਨੇ, ਫਾਇਦਾ ਹੈਗਾ। ਜਿੱਥੋਂ ਤੱਕ ਮੰਗ ਪੱਤਰ ਦੇਣ ਆਏ, ਲਗਭਗ ਪਝੱਤਰ ਦੇ ਕਰੀਬ ਮੰਗ ਪੱਤਰ ਮੈਨੂੰ ਪ੍ਰਾਪਤ ਹੋਏ ਨੇ, ਜਿਹੜੇ ਪਿੰਡ ਵਾਲੇ ਬਹੱਤਰ ਤਿਹੱਤਰ ਜਾਂ ਪਝੱਤਰ ਮੈਕਸੀਮਮ ਜਿਹੜੇ ਪ੍ਰਾਪਤ ਹੋਏ ਨੇ। ਇਹ ਬਾਲਿਓ ਪਿੰਡ ਦੇ ਸਾਰੇ ਵਸਨੀਕ ਇਕੱਠੇ ਹੋ ਕੇ ਆਏ ਸੀ। ਸਰਦਾਰ ਹਰਦੀਪ ਸਿੰਘ ਜੀ ਗਿਆਸਪੁਰਾ ਕਾਦੀਆਂ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਦੀ ਰਹਿਨੁਮਾਈ ਥੱਲੇ, ਜਥੇਬੰਦੀ ਥੱਲੇ ਇਹ ਸਾਰੇ ਕਿਸਾਨ ਇਕੱਠੇ ਹੋ ਕੇ ਆਏ ਸੀ ਅਤੇ ਇਹਨਾਂ ਨੇ ਮੰਗ ਪੱਤਰ ਦਿੱਤਾ। ਮੈਂ ਮੰਗ ਪੱਤਰ ਲੈ ਲਿਆ ਅਤੇ ਜਿਹੜਾ ਸੰਬੰਧਿਤ ਗਲਾਡਾ ਨੂੰ ਇਸ ਬਾਰੇ ਇੰਟੀਮੇਟ ਕਰਤਾ ਹੈਗਾ। ਰਹਿਣਾ ਤਾਂ ਮੇਰੇ ਕੋਲ, ਕਿਉਂਕਿ ਇਹਨਾਂ ਕੇਸਾਂ 'ਚ ਐਲ ਏ ਸੀ ਵੀ ਮੈਨੂੰ ਸਰਕਾਰ ਨੇ ਐਸ ਡੀ ਐਮ ਨੂੰ ਡਿਕਲੇਅਰ ਕੀਤਾ ਗਿਆ ਅਤੇ ਈ ਓ ਵੀ ਐਸ ਡੀ ਐਮ ਹੀ ਹੈਗਾ।
ਸਰ, ਸਰਕਾਰ ਵੱਲੋਂ ਇੱਕ ਇਹ ਵੀ ਕਿਹਾ ਗਿਆ ਵੀ ਕਿਸੇ ਵੀ ਕਿਸਾਨ ਦੀ ਜ਼ਬਰਦਸਤੀ ਜ਼ਮੀਨ ਹੈ ਜਿਹੜੀ ਉਹ ਅਕਵਾਇਰ ਨਹੀਂ ਕੀਤੀ ਜਾਵੇਗੀ।
ਬਿਲਕੁਲ ਬਿਲਕੁਲ।
ਇਹਦੇ ਉੱਤੇ ਕਿਵੇਂ, ਜਿਵੇਂ ਇਹ ਕਿਸਾਨਾਂ ਦਾ ਇੱਕ ਇਹ ਵੀ ਕਹਿਣਾ ਵਾ ਵੀ ਸਾਡੀ ਜ਼ਮੀਨ ਦਾ ਛੇਵਾਂ ਹਿੱਸਾ ਹੀ, ਪੰਜਵਾਂ ਹਿੱਸਾ ਸਾਨੂੰ ਦਿੱਤਾ ਜਾ ਰਿਹਾ, ਉਹਦੇ ਵਿੱਚ ਸਾਨੂੰ ਕੋਈ ਪ੍ਰੋਫਿਟ ਨਹੀਂ ਆ।
ਦੂਜਾ, ਲੋਨ ਲੈਣ ਤੇ ਤੇ ਲਿਮਟ ਬਣਾਉਣ ਦੇ ਉੱਪਰ ਵੀ ਰੋਕ ਲੱਗ ਚੁੱਕੀ ਹੈ।
ਬਿਲਕੁਲ, ਮੈਂ ਦੱਸਾਂ, ਵੇਖੋ, ਜਦੋਂ ਐਕੁਈਸ਼ਨ ਪਲਾਟ ਦਾ ਵੇਚਣ 'ਤੇ ਤਾਂ ਕਿਸੇ ਤਰ੍ਹਾਂ ਦੀ ਕੋਈ ਰੋਕ ਨਹੀਂ। ਹਾਂ, ਲੋਨ 'ਤੇ ਲਿਮਟ ਦੇ ਉੱਤੇ ਰੋਕ ਲੱਗ ਜਾਂਦੀ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈਗਾ।